ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਸਾਡਾ ਇਹ ਖਾਸ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਮਨਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਸੁਖਬੀਰ ਬਾਦਲ ਦੇ ਵੱਲੋਂ ਇੱਕ ਵਾਰੀ ਫਿਰ ਤੋਂ ਏਕਤਾ ਦੀ ਗੱਲ ਤੋਰੀ ਗਈ ਆ, ਜਿਸ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਦਾ ਇੱਕ ਵੱਡਾ ਬਿਆਨ ਆਇਆ। ਪੰਜ ਮੈਂਬਰੀ ਕਮੇਟੀ ਨੇ ਸੁਖਬੀਰ ਬਾਦਲ ਅੱਗੇ ਜਿਹੜੀਆਂ ਸ਼ਰਤਾਂ ਰੱਖੀਆਂ ਨੇ, ਕੀ ਸੁਖਬੀਰ ਬਾਦਲ ਉਹਨਾਂ ਸ਼ਰਤਾਂ ਨੂੰ ਮੰਨ ਲੈਣਗੇ? ਡੱਲਾ ਜੀ, ਕਰਿਓ ਪੂਰੀ ਗੱਲ ਸਾਫ਼।
ਦੇਖੋ, ਏਕਤਾ ਦਾ ਰੌਲਾ ਇੱਕ ਵਾਰੀ ਫੇਰ ਪਿਆ। ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਕਿਤੇ ਪੰਥ ਨੂੰ ਭਰਤੀ ਤੋਂ ਭਟਕਾਉਣ ਦੀਆਂ ਕੋਸ਼ਿਸ਼ਾਂ ਤਾਂ ਨਹੀਂ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਆਮ ਲੋਕ, panthak ਲੋਕ panthak ਮਰਿਆਦਾਵਾਂ ਦਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦਾ ਸਨਮਾਨ ਕਰਦੇ ਹੋਏ ਲਗਾਤਾਰ ਭਰਤੀ ਵੱਲ ਵਧ ਰਹੇ ਨੇ। ਹੁਣ ਅਚਾਨਕ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੇ ਸ਼ਰਧਾਂਜਲੀ ਸਮਾਗਮ 'ਚ ਸੁਖਬੀਰ ਦੇ ਬਿਆਨ ਦੇ ਇਹ ਭਾਵ ਨਿਕਲੇ ਕਿ ਮੁੜ ਏਕਤਾ ਹੋਣੀ ਚਾਹੀਦੀ ਹੈ ਜਾਂ ਢੀਂਡਸਾ ਸਾਹਿਬ ਏਕਤਾ ਕਰਨਾ ਚਾਹੁੰਦੇ ਸੀ। ਹੁਣ ਗੱਲ ਇਹ ਹੈ ਕਿ ਕੀ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਅੱਜ ਦੇ ਸਮੇਂ 'ਚ ਜਾਂ ਉਹ ਅਠਾਈ ਉਨੱਤੀ ਲੱਖ ਕਾਪੀਆਂ ਜਿਨ੍ਹਾਂ ਨੇ ਪ੍ਰਾਪਤ ਕੀਤੀਆਂ ਨੇ, ਕੀ ਉਹ ਸੁਖਬੀਰ ਬਾਦਲ ਦੇ ਧੜੇ ਨਾਲ ਏਕਤਾ ਨੂੰ ਮੰਨ ਜਾਣਗੇ ਅੱਜ? ਹੁਣ ਪੰਜ ਮੈਂਬਰੀ ਕਮੇਟੀ ਨੇ ਵੀ ਆਪਣਾ ਪ੍ਰਤੀਕਰਮ ਦਿੱਤਾ ਹੈ, ਆਪਣਾ ਬਿਆਨ ਦਿੱਤਾ ਹੈ। ਅੱਜ ਮੀਟਿੰਗ ਵੀ ਹੈ ਪੰਜ ਮੈਂਬਰੀ ਕਮੇਟੀ ਦੀ ਦਸ ਜੂਨ ਨੂੰ, ਪਰ ਉਸ ਤੋਂ ਪਹਿਲਾਂ ਕੱਲ੍ਹ ਦੇਰ ਸ਼ਾਮ ਪੰਜ ਮੈਂਬਰੀ ਕਮੇਟੀ ਨੇ ਇੱਕ ਬਹੁਤ ਵੱਡਾ ਬਿਆਨ, ਆਪਣਾ ਪ੍ਰਤੀਕਰਮ ਜਾਰੀ ਕੀਤਾ ਹੈ। ਉਹ ਬਿਆਨ ਪੜ੍ਹ ਕੇ ਸੁਣਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਦਾ ਕੁਝ ਹਿੱਸਾ, ਜਿਹੜਾ ਉਹਦਾ ਅਹਿਮ ਹਿੱਸਾ ਹੈ, ਮੈਂ ਜ਼ਰੂਰ ਸਾਂਝਾ ਕਰਦਾ। ਉਹ ਕਹਿੰਦੇ, ਕਿਉਂਕਿ ਸੁਖਬੀਰ ਬਾਦਲ ਨੇ ਇੱਕ ਤਰੀਕੇ ਨਾਲ ਏਕਤਾ ਦੀ ਗੱਲ ਕੀਤੀ, ਅਪੀਲ ਕੀਤੀ। ਹੁਣ ਉਹ ਬਿਆਨ ਜਿਹੜਾ ਆਇਆ ਪੰਜ ਮੈਂਬਰੀ ਕਮੇਟੀ ਦਾ, ਉਹ ਸਾਰੇ ਮੈਂਬਰ ਸਾਹਿਬਾਨਾਂ ਵੱਲੋਂ ਹੈ ਪੰਜ ਮੈਂਬਰੀ ਕਮੇਟੀ ਦੇ। ਉਹ ਕਹਿੰਦੇ, ਭਰਤੀ ਕਮੇਟੀ ਮੈਂਬਰਾਂ ਨੇ ਕਿਹਾ ਕਿ ਫਸੀਲ ਤੇ ਹੋਏ ਹੁਕਮਨਾਮੇ ਤੇ ਪਹਿਰਾ ਦੇਣਾ ਹਰ ਸਿੱਖ ਦਾ ਫਰਜ਼ ਨਹੀਂ, ਨੈਤਿਕ ਜ਼ਿੰਮੇਵਾਰੀ ਹੈ। ਸਿੱਖ ਕੌਮ ਨੂੰ ਆਪਣੀ ਤਾਕਤ, ਚਾਹੇ ਉਹ ਧਾਰਮਿਕ ਹੋਵੇ, ਸਿਆਸੀ ਹੋਵੇ, ਉਸ ਲਈ ਸਾਡਾ ਰਾਹ ਦਸੇਰਾ ਸ਼੍ਰੀ ਅਕਾਲ ਤਖਤ ਸਾਹਿਬ ਹੀ ਹਨ। ਭਰਤੀ ਕਮੇਟੀ ਮੈਂਬਰਾਂ ਨੇ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਧੜੇ ਨੂੰ ਦੋ ਟੁੱਕ ਕਿਹਾ ਕਿ ਜੇਕਰ ਉਹ ਬਿਖਰੀ ਹੋਈ panthak ਸ਼ਕਤੀ ਦੇ ਏਕਾਕ੍ਰਿਤ ਕਰਨ ਦੇ ਹਮਾਇਤੀ ਨੇ, ਸਮਰਥਕ ਨੇ, ਤਾਂ ਉਹ ਬਿਨਾਂ ਦੇਰੀ, ਬਿਨਾਂ ਕਿਸੇ ਕਿੰਤੂ ਪਰੰਤੂ ਦੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਹੁਕਮਨਾਮਾ ਸਾਹਿਬ ਦੀ ਛਤਰ ਛਾਇਆ ਦਾ ਜਿੱਥੇ ਨਿੱਘ ਮਾਣਨ, ਉੱਥੇ ਹੀ ਆਪਣੇ ਧੜੇ ਦੀ, ਆਪਣੇ ਆਪ ਨੂੰ ਪ੍ਰਧਾਨ ਬਣਾਉਣ ਲਈ ਹੁਕਮਨਾਮਾ ਸਾਹਿਬ ਦੀ ਭਾਵਨਾ ਦੇ ਉਲਟ ਕੀਤੀ ਭਰਤੀ ਤੇ ਪਸ਼ਚਾਤਾਪ ਕਰਦੇ ਹੋਏ ਆਪਣੇ ਧੜੇ ਦੀ ਪ੍ਰਧਾਨਗੀ ਛੱਡ ਕੇ panthak ਏਕਤਾ ਅਤੇ ਸਿਆਸੀ ਮਜ਼ਬੂਤੀ ਲਈ ਤਿਆਗ ਅਤੇ ਕੁਰਬਾਨੀ ਦੀ ਭਾਵਨਾ ਦੀ ਮਿਸਾਲ ਦੇਣ। ਸੋ ਇੱਕ ਤਰੀਕੇ ਨਾਲ ਪੰਜ ਮੈਂਬਰੀ ਕਮੇਟੀ ਨੇ ਸੁਖਬੀਰ ਬਾਦਲ ਅੱਗੇ ਜਿਹੜੀ ਸ਼ਰਤ ਰੱਖੀ ਹੈ ਕਿ ਜਿਹੜੀ ਉਹਨਾਂ ਨੇ ਦੂਜੇ ਪਾਸੇ ਭਰਤੀ ਹੋਈ ਹੈ ਉਹਨੂੰ ਛੱਡ ਕੇ, ਪ੍ਰਧਾਨਗੀ ਛੱਡ ਕੇ, ਪਸ਼ਚਾਤਾਪ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ, ਕਿਉਂਕਿ ਦੋ ਦਸੰਬਰ ਦਾ ਜਿਹੜਾ ਹੁਕਮਨਾਮਾ ਸੀ ਸੱਤ ਮੈਂਬਰੀ ਕਮੇਟੀ ਚੋਂ ਪੰਜ ਮੈਂਬਰੀ ਕਮੇਟੀ ਰਹਿ ਗਈ ਤੇ ਸੁਖਬੀਰ ਬਾਦਲ ਦੇ ਧੜੇ ਦੇ ਲੀਡਰ ਸਿਆਸੀ ਟਿੱਚਰਾਂ ਕਰਦੇ ਰਹੇ ਪੰਜ ਮੈਂਬਰੀ ਕਮੇਟੀ ਤੇ। ਤੇ ਹੁਣ ਸੁਖਦੇਵ ਸਿੰਘ ਢੀਂਡਸਾ ਦੇ ਸ਼ਰਧਾਂਜਲੀ ਸਮਾਗਮ 'ਚ ਸੁਖਬੀਰ ਬਾਦਲ ਨੂੰ ਫੇਰ ਇਸ ਗੱਲ ਦੀ ਚਿੰਤਾ ਹੋਈ ਕਿ ਅਸੀਂ ਏਕਤਾ ਹੋਣੀ ਚਾਹੀਦੀ ਹੈ, ਜਦ ਕਿ ਦੂਸਰੇ ਧੜੇ ਦੇ ਲੋਕਾਂ ਨੂੰ ਸੁਖਬੀਰ ਬਾਦਲ ਗੱਦਾਰ ਕਹਿੰਦਾ ਰਿਹਾ, ਤਖਤ ਸਾਹਿਬਾਨਾਂ ਤੇ ਕਬਜ਼ੇ ਦੀਆਂ ਗੱਲਾਂ ਸੁਖਬੀਰ ਬਾਦਲ ਵੱਲੋਂ ਕੀਤੀਆਂ ਗਈਆਂ। ਸੋ ਪੰਜ ਮੈਂਬਰੀ ਦਾ ਸੁਨੇਹਾ ਬੜਾ ਸਾਫ਼ ਹੈ ਕਿ ਅਗਰ ਸੁਖਬੀਰ ਬਾਦਲ ਏਕਤਾ ਕਰਨਾ ਚਾਹੁੰਦਾ ਜਾਂ ਉਹਨਾਂ ਦਾ ਧੜਾ, ਤੇ ਸਾਰਾ ਕੁਝ ਛੱਡ ਕੇ ਸਭ ਤੋਂ ਪਹਿਲਾਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਪਸ਼ਚਾਤਾਪ ਕਰੋ, ਕਿਉਂਕਿ ਹੁਕਮ ਭਰਤੀ ਦਾ ਉੱਥੋਂ ਹੋਇਆ ਸੀ, ਤੁਸੀਂ ਉਹ ਮੰਨੀ ਨਹੀਂ। ਕੁੱਲ ਮਿਲਾ ਕੇ ਦੇਖਿਆ ਜਾਵੇ ਤੇ ਹੁਣ ਸੁਖਬੀਰ ਬਾਦਲ ਦੇ ਜਵਾਬ ਦਾ ਇੰਤਜ਼ਾਰ ਰਹੇਗਾ। ਜਿਹੜੇ ਵਕਾਲਤ ਕਰ ਰਹੇ ਸੀ ਭਰਤੀ ਦੀ, ਉਂਝ ਬਲਵਿੰਦਰ ਸਿੰਘ ਭੂੰਦੜ ਵੀ ਪਹਿਲਾਂ ਭਰਤੀ ਕਮੇਟੀ ਮੀਟਿੰਗ ਭਰਤੀ ਕਮੇਟੀ ਨੂੰ ਨਾ ਤਾਂ ਸੱਦਿਆ, ਨਾ ਉਹਨਾਂ ਦੀ ਮੀਟਿੰਗ 'ਚ ਗਏ, ਤੇ ਫਿਰ ਬਲਵਿੰਦਰ ਸਿੰਘ ਭੂੰਦੜ ਵੀ ਏਕਤਾ ਦੇ ਸੱਦੇ ਮਾਰਦੇ ਰਹੇ। ਸੋ ਹੁਕਮਨਾਮਾ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਸੀ ਵੀ ਏਕਤਾ ਕਰੋ। ਬਲਵਿੰਦਰ ਸਿੰਘ ਭੂੰਦੜ ਏਕਤਾ ਦੇ ਸੱਦੇ ਮਾਰਨ ਲੱਗ ਗਏ ਇੱਕ ਟਾਈਮ ਤੇ, ਹੁਣ ਸੁਖਬੀਰ ਏਕਤਾ ਦੇ ਸੱਦੇ ਮਾਰੀ ਜਾਂਦਾ। ਭਾਈ ਸਾਹਿਬ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਕੌਣ ਹੋ ਇਸ ਵਕਤ ਏਕਤਾ ਦੀ ਹਮਾਇਤ ਕਰਨ ਵਾਲੇ? ਏਕਤਾ ਦਾ ਤਾਂ ਹੁਕਮ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਸੋ ਤੁਸੀਂ ਉੱਥੇ ਜਾਓ, ਪੰਜ ਮੈਂਬਰੀ ਕਮੇਟੀ ਵਾਲੇ ਕਹਿੰਦੇ ਉੱਥੇ ਜਾ ਕੇ ਤੁਸੀਂ ਪਸ਼ਚਾਤਾਪ ਕਰੋ, ਆਪਣੀ ਭਰਤੀ ਨੂੰ ਰੱਦ ਕਰੋ। ਇਸ ਜਿਹੜੇ ਦਿਨ ਰਹਿ ਗਏ ਭਰਤੀ ਦੇ, ਅਠਾਰਾਂ ਜੂਨ ਤੱਕ ਭਰਤੀ ਹੋਣੀ ਹੈ। ਅਗਰ ਤੁਸੀਂ ਏਕਤਾ ਚਾਹੁੰਦੇ ਹੋ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਤਾਂ ਪਹਿਲਾਂ ਹੀ ਏਕਤਾ ਲਈ ਹੈ, ਉਹਨੂੰ ਮੰਨੋ। ਪੰਜ ਮੈਂਬਰੀ ਵਾਲੇ ਕਹਿੰਦੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਜਾਓ, ਪਸ਼ਚਾਤਾਪ ਕਰੋ ਤੇ ਜਿਹੜਾ ਸਮਾਂ ਰਹਿ ਗਿਆ ਭਰਤੀ ਕਰੋ ਸੱਤ ਮੈਂਬਰੀ ਕਮੇਟੀ ਦੇ ਨਾਲ ਮਿਲ ਕੇ, ਕੁਰਬਾਨੀ ਦੀ ਮਿਸਾਲ ਪੈਦਾ ਕਰੋ। ਇਹ ਉਮੀਦਾਂ ਤਿਆਗੋ, ਸਭ ਕੁਝ ਤਿਆਗਣਾ ਪੈਣਾ ਹੈ, ਪ੍ਰਧਾਨਗੀ ਪ੍ਰਧੂਨਗੀ ਤਿਆਗ ਕੇ ਨਿਸਵਾਰਥ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਮੁਤਾਬਕ ਅੱਗੇ ਵਧਣਾ ਪੈਣਾ ਹੈ। ਹੁਣ ਸੁਖਬੀਰ ਬਾਦਲ ਏਕਤਾ ਦੀ ਗੱਲ ਕਰ ਰਹੇ ਨੇ, ਪਰ ਕੁਝ ਸਮਾਂ ਪਹਿਲਾਂ ਤੱਕ ਸੁਖਬੀਰ ਸਿੰਘ ਬਾਦਲ ਦੇ ਧੜੇ ਦਾ ਕਹਿਣਾ ਸੀ ਕਿ ਪੰਜ ਮੈਂਬਰੀ ਕਮੇਟੀ ਕੀ ਹੈ, ਸਾਡੇ ਕੋਲੇ ਵਿਧੀ ਵਿਧਾਨ ਹੈ, ਸਾਡੇ ਕੋਲੇ ਸੰਵਿਧਾਨ ਹੈ, ਸਾਡੇ ਕੋਲੇ shiromani akali dal ਦੀ ਰਜਿਸਟ੍ਰੇਸ਼ਨ ਹੈ, ਸਾਡੇ ਕੋਲੇ ਸਿੰਬਲ ਹੈ, ਅਸੀਂ ਲੀਗਲ ਆ, ਅਸੀਂ ਸਾਰੀ ਜਾਣਕਾਰੀ ਚੋਣ ਕਮਿਸ਼ਨ ਨੂੰ ਦੇਤੀ। ਸੋ ਇਸ ਕਰਕੇ ਸੁਖਬੀਰ ਸਿੰਘ ਬਾਦਲ ਦੇ ਇਸ ਬਿਆਨ ਤੋਂ ਬਾਅਦ ਇੱਕ ਵਾਰ ਫੇਰ ਭੰਬਲ ਭੂਸੇ ਦੀ ਸਥਿਤੀ ਬਣੀ ਹੈ। ਸੋ ਸੁਖਬੀਰ ਸਿੰਘ ਬਾਦਲ ਨੂੰ ਚਾਹੀਦਾ ਹੈ ਕਿ ਸਿਆਸਤ ਦੇ ਵਿੱਚ ਵੀ, ਧਰਮ ਦੇ ਵਿੱਚ ਵੀ ਇੱਕ ਸਟੈਂਡ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਸਪਸ਼ਟਤਾ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਅਗਰ ਸੁਖਬੀਰ ਬਾਦਲ ਹੁਣ ਮੰਨਦਾ ਹੈ ਕਿ ਉਹੀ ਸੁਖਬੀਰ shiromani akali dal ਦੇ ਪ੍ਰਧਾਨ ਨੇ, ਤੇ ਫਿਰ ਜਿਹੜੀ ਏਕਤਾ ਦੀ ਹੁਣ ਗੱਲ ਕਰ ਰਹੇ ਨੇ ਉਹ ਕਿਸ ਲਈ ਕਰ ਰਹੇ ਨੇ?
ਸੋ ਸੁਖਬੀਰ ਸਿੰਘ ਬਾਦਲ ਪੰਜ ਮੈਂਬਰੀ ਕਮੇਟੀ ਦੇ ਜਵਾਬ ਤੋਂ ਬਾਅਦ ਕੀ ਕੋਈ ਜਵਾਬ ਦੇਣਗੇ? ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਜਿਨ੍ਹਾਂ ਨੂੰ ਗੱਦਾਰ ਕਿਹਾ ਹੋਵੇ, ਜਿਨ੍ਹਾਂ ਨੂੰ ਕਿਹਾ ਹੋਵੇ ਕਿ ਤਖਤ ਸਾਹਿਬਾਨਾਂ ਤੇ ਕਬਜ਼ੇ ਹੋ ਗਏ ਤੇ ਸਾਡੇ ਵਾਲੇ ਜਿਹੜੇ ਉਧਰ ਨਾਲ ਮਿਲ ਗਏ ਗੱਦਾਰ ਹੈ। ਹੁਣ ਗੱਦਾਰਾਂ ਨਾਲ ਏਕਤਾ ਦੀ ਗੱਲ, ਵਕਾਲਤ, ਇਹ ਆਪਣੇ ਆਪ ਦੇ ਵਿੱਚ ਬੜੀਆਂ ਦੁਚਿੱਤੀ ਵਾਲੀਆਂ, ਕਨਫਿਊਜ਼ਨ ਵਾਲੀਆਂ ਗੱਲਾਂ ਨੇ। ਪਰ ਪੰਜ ਮੈਂਬਰੀ ਕਮੇਟੀ ਨੇ ਆਪਣੀ ਸਥਿਤੀ ਸਾਫ਼ ਕਰਤੀ ਔਰ ਇਹ ਗੱਲ ਚਲੀ ਗਈ ਪੰਜ ਮੈਂਬਰੀ ਕਮੇਟੀ ਵੱਲੋਂ ਕਿ ਪੰਜ ਮੈਂਬਰੀ ਕਮੇਟੀ ਉਸੇ ਤਰ੍ਹਾਂ ਆਪਣੇ ਸਿਧਾਂਤਾਂ ਤੇ ਕਾਇਮ ਹੈ। ਪੰਜ ਮੈਂਬਰੀ ਦੀ ਮੈਂਬਰਸ਼ਿਪ ਮਨਪ੍ਰੀਤ ਇਆਲੀ ਨੇ, ਗੁਰਪ੍ਰਤਾਪ ਵਡਾਲਾ ਨੇ, ਇਕਬਾਲ ਸਿੰਘ ਝੂੰਦਾ ਨੇ, ਸੰਤਾ ਸਿੰਘ ਉਮੈਦਪੁਰੀ ਨੇ ਔਰ ਬੀਬੀ ਸਤਵੰਤ ਕੌਰ ਨੇ, ਉਹ ਇੱਕ ਸਿਧਾਂਤਕ ਉਦੇਸ਼ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਅੱਗੇ ਵਧ ਰਹੇ ਨੇ। ਔਰ ਅੱਜ ਜਿਹੜੀ ਦਸ ਜੂਨ ਦੀ ਮੀਟਿੰਗ ਹੈ ਮਨਦੀਪ ਜੀ, ਅੱਜ ਸਮੀਖਿਆ ਮੀਟਿੰਗ ਹੈ। ਹੁਣ ਤੱਕ ਦੀ ਭਰਤੀ ਪ੍ਰਕਿਰਿਆ ਦੀ ਸਮੀਖਿਆ ਹੋਣੀ ਹੈ। ਭਰਤੀ ਦੀਆਂ ਕਾਪੀਆਂ ਗਈਆਂ, ਉਨੱਤੀ ਲੱਖ ਦੇ ਕਰੀਬ ਭਰਤੀਆਂ ਚੱਲ ਗਈਆਂ, ਐਨ ਆਰ ਆਈਆਂ ਦੀ ਭਰਤੀ ਦੇ ਅੰਕੜੇ ਸਾਂਝੇ ਕੀਤੇ ਜਾਣਗੇ, ਕਿੰਨੇ ਕੁ ਸਾਡੇ ਦੁਨੀਆ ਭਰ ਦੇ ਪੰਜਾਬੀਆਂ ਨੇ ਆਨਲਾਈਨ ਭਰਤੀ ਕੀਤੀ ਹੈ। ਅਠਾਰਾਂ ਜੂਨ ਤੋਂ ਭਰਤੀ ਅੱਗੇ ਵਧਣੀ ਨਹੀਂ, ਭਰਤੀ ਅਠਾਰਾਂ ਜੂਨ ਤੱਕ ਰਹਿਣੀ ਹੈ। ਸੋ ਅਠਾਰਾਂ ਜੂਨ ਤੋਂ ਬਾਅਦ ਔਰ ਅਠਾਰਾਂ ਜੂਨ ਤੱਕ ਹੁਣ ਭਰਤੀ ਵਾਪਸੀ ਚੱਲ ਰਹੀ ਹੈ। ਵੱਧ ਤੋਂ ਵੱਧ ਲੋਕ ਆਪਣੀ ਭਰਤੀ ਵਾਪਸ ਮੋੜ ਕੇ ਜਾਣ, ਇਹਦੇ ਉੱਪਰ ਹੀ ਪੂਰਾ ਜ਼ੋਰ ਹੁਣ ਪੰਜ ਮੈਂਬਰੀ ਕਮੇਟੀ ਦਾ ਲੱਗਿਆ। ਔਰ ਅੱਜ ਦੀ ਜਿਹੜੀ ਮੀਟਿੰਗ ਹੈ ਦਸ ਜੂਨ ਦੀ, ਇਹਦੇ 'ਚ ਕਈ ਜਿਹੜੇ ਨੇ ਨਵੇਂ ਮਤੇ ਪਾਸ ਹੋ ਸਕਦੇ ਨੇ, ਨਵੇਂ ਫੈਸਲੇ ਇਸ ਅੱਜ ਦੀ ਮੀਟਿੰਗ 'ਚ ਹੋ ਸਕਦੇ ਨੇ। ਔਰ ਜਿੱਦਾਂ ਹੀ ਇਹ ਮੀਟਿੰਗ ਹੈ ਜਿਹੜੀ ਖਤਮ ਹੋਣੀ ਹੈ, ਉਸੇ ਵਕਤ ਅਸੀਂ ਵਿਸ਼ੇਸ਼ ਪ੍ਰੋਗਰਾਮ ਕਰਕੇ ਪੰਜ ਮੈਂਬਰੀ ਕਮੇਟੀ ਦੀ ਇਸ ਮੀਟਿੰਗ ਦੀ ਸਾਰੀ ਜਾਣਕਾਰੀ ਜ਼ਰੂਰ ਸਾਂਝੀ ਕਰਾਂਗੇ ਅੱਜ। ਸੋ ਇਹਦੇ ਨਾਲ ਨਾਲ ਜਿਹੜਾ ਪੰਜ ਮੈਂਬਰੀ ਕਮੇਟੀ ਵੱਲੋਂ ਬਿਆਨ ਜਾਰੀ ਕੀਤਾ ਗਿਆ ਹੈ, ਉਹਦੇ ਵਿੱਚ ਸਾਰੀਆਂ panthak ਧਿਰਾਂ ਨੂੰ ਏਕਤਾ ਦਾ ਸੱਦਾ ਤਾਂ ਮਾਰਿਆ ਗਿਆ, ਔਰ ਇਹ ਵੀ ਪੰਜ ਮੈਂਬਰੀ ਕਮੇਟੀ ਦੇ ਬਿਆਨ 'ਚ ਆਇਆ ਹੈ ਕਿ ਕਿਤੇ ਨਾ ਕਿਤੇ punjab 'ਚ ਵਿਰੋਧੀ ਧਿਰਾਂ ਵੀ, ਸਾਰੀਆਂ ਧਿਰਾਂ ਇਹ ਮੰਨਣ ਲੱਗ ਗਈਆਂ ਕਿ ਪੰਜ ਮੈਂਬਰੀ ਕਮੇਟੀ ਘੱਟ ਵਸੀਲਿਆਂ ਕਰਕੇ, ਘੱਟ ਸੰਸਾਧਨਾਂ ਕਰਕੇ ਵੀ ਸੰਗਤ ਦੇ ਸ਼੍ਰੀ ਅਕਾਲ ਤਖਤ ਸਾਹਿਬ ਪ੍ਰਤੀ ਸਮਰਪਣ ਕਰਕੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਹੈ ਜਿਹੜੀ ਉਹ ਇਸ ਹੱਦ ਤੱਕ ਹੋ ਚੁੱਕੀ ਹੈ ਕਿ punjab ਦੀਆਂ ਜਿਹੜੀਆਂ ਸਿਆਸੀ ਧਿਰਾਂ ਨੇ, ਵਿਰੋਧੀ ਧਿਰਾਂ ਨੇ, ਉਹ ਵੀ ਮਹਿਸੂਸ ਕਰਨ ਲੱਗ ਗਈਆਂ। ਇਸੇ ਕਰਕੇ ਖੇਤਰੀ ਪਾਰਟੀ ਦੀ ਮਜ਼ਬੂਤੀ ਦੀ, ਏਕਤਾ ਦੀ ਗੱਲ ਤੁਰੀ ਹੈ, ਜਦਕਿ ਪੰਜ ਮੈਂਬਰੀ ਕਮੇਟੀ ਤੋਂ ਜਿਹੜੀ ਭਰਤੀ ਹੋਈ ਹੈ ਔਰ ਜਿਹੜੀ shiromani Akali Dal ਦੀ ਪੁਨਰ ਸੁਰਜੀਤੀ ਹੋਣੀ ਹੈ, ਇਹ ਇੱਕ ਮਜ਼ਬੂਤ ਖੇਤਰੀ ਪਾਰਟੀ ਕਰਨ ਦੀ ਕੋਸ਼ਿਸ਼ ਹੈ। ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਜਿਸ ਤਰ੍ਹਾਂ ਭਰਤੀ ਦਾ ਪ੍ਰੋਸੈਸ ਚੱਲਿਆ, punjab ਭਰ ਦੇ ਬੁੱਧੀਜੀਵੀ ਲੋਕ, ਆਮ ਲੋਕ, ਸਿਆਣੇ ਲੋਕ, akali Dal ਦੇ ਵਰਕਰ, ਪੰਥ ਨੂੰ ਸਮਰਪਿਤ ਵੱਖ-ਵੱਖ ਧਾਰਮਿਕ ਸ਼ਖਸੀਅਤਾਂ, ਉਹ ਸਾਰਿਆਂ ਨੇ ਭਰਤੀ ਦਾ ਹਿੱਸਾ ਪਾਇਆ, ਜਿਹਦੇ ਕਰਕੇ ਜਿਹੜੀ ਖੇਤਰੀ ਪਾਰਟੀ ਹੈ ਭਵਿੱਖ 'ਚ ਉਹ ਨਾ ਕੇਵਲ ਤਕੜੀ ਬਣੇਗੀ ਬਲਕਿ punjab ਦੇ ਅਸਲ ਮੁੱਦਿਆਂ ਦੇ ਉੱਤੇ ਲੜਨ ਦੇ ਲਈ ਇਹ ਪਾਰਟੀ ਸਮਰੱਥ ਹੋਏਗੀ, ਕਿਉਂਕਿ ਦਿੱਲੀ ਤੋਂ ਚੱਲਦਾ ਹਰ ਹੁਕਮ, ਦਿੱਲੀ ਤੋਂ ਚੱਲਦਾ ਹਰ ਹੁਕਮ ਜਿੱਥੇ ਉਹਦਾ ਵਿਰੋਧ ਬਣਦਾ ਉਹਦਾ ਵਿਰੋਧ ਵੀ ਕੀਤਾ ਜਾਣਾ ਚਾਹੀਦਾ, ਜਿੱਥੇ ਉਹਦਾ ਸਵਾਗਤ ਬਣਦਾ ਉਹਦਾ ਸਵਾਗਤ ਵੀ ਕੀਤਾ ਜਾਣਾ ਚਾਹੀਦਾ। ਪਰ ਖੇਤਰੀ ਪਾਰਟੀ Punjab ਦੇ ਹੱਕਾਂ ਲਈ ਕੇਂਦਰ ਦੇ ਵਿੱਚ ਔਰ ਵਿਰੋਧੀਆਂ ਦੇ ਨਾਲ ਸਿਧਾਂਤਕ ਤੌਰ ਤੇ ਆਪਣੀ ਗੱਲ ਅੱਗੇ ਵਧਾ ਕੇ ਲੋਕਾਂ ਦੇ ਵਿੱਚ ਜਾਏਗੀ, ਜਿਹਦੇ ਨਾਲ ਖੇਤਰੀ ਪਾਰਟੀ ਖੇਤਰਵਾਦ ਦੇ ਮੁੱਦੇ ਕੇਂਦਰ ਤੱਕ ਨੂੰ ਵੀ ਸਮਝਾ ਸਕੇਗੀ। ਸੋ ਮੇਰਾ ਇਹ ਮੰਨਣਾ ਹੈ ਕਿ ਉਦੇਸ਼ ਕਾਮਯਾਬ ਰਿਹਾ। ਇੱਕ ਤਰੀਕੇ ਨਾਲ ਪੰਥ ਦੀ ਪ੍ਰਵਾਨਗੀ ਪੰਜ ਮੈਂਬਰੀ ਕਮੇਟੀ ਨੂੰ ਮਿਲੀ ਹੈ। ਹਰ ਵਿਅਕਤੀ ਅੱਜ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਦੇ ਨਾਲ ਖੜਾ ਹੈ ਔਰ ਇਹਦੇ ਵਿੱਚੋਂ ਨਵੀਂ ਨਵੀਂ ਲੀਡਰਸ਼ਿਪ ਸਾਡੇ ਸਾਹਮਣੇ ਬਹੁਤ ਛੇਤੀ ਆਏਗੀ।
ਡੱਲਾ ਜੀ, ਦਮਦਮੀ ਟਕਸਾਲ ਦੇ ਵੱਲੋਂ ਗਿਆਰਾਂ ਜੂਨ ਨੂੰ ਸੁਖਬੀਰ ਬਾਦਲ ਦੀ ਰਿਹਾਇਸ਼ ਦੇ ਬਾਹਰ ਧਰਨਾ ਮਾਰਿਆ ਜਾਣਾ ਸੀ ਪਿੰਡ ਬਾਦਲ, ਉਹ ਧਰਨਾ ਮੁਲਤਵੀ ਕੀਤਾ ਗਿਆ, ਇਹਦਾ ਕੀ ਕਾਰਨ ਆ ਡੱਲਾ ਜੀ? ਇਹ ਵੀ ਗੱਲ ਪੂਰੀ ਸਾਫ਼ ਕਰਿਓ।
ਸੋ ਇਹ ਬਹੁਤ ਹੀ ਇੱਕ ਵੱਡੀ ਖਬਰ ਇਹ ਹੈ ਮਨਦੀਪ ਜੀ ਕਿ ਦਮਦਮੀ ਟਕਸਾਲ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਉਹ ਗਿਆਰਾਂ ਜੂਨ ਨੂੰ ਪਿੰਡ ਬਾਦਲ ਵਿਖੇ ਸੁਖਬੀਰ ਸਿੰਘ ਬਾਦਲ ਦੇ ਘਰ ਦੇ ਬਾਹਰ ਰੋਸ ਵਿਖਾਵਾ ਕਰਨਗੇ। ਮੰਗ ਇਹ ਸੀ ਕਿ ਜਿਸ ਤਰ੍ਹਾਂ ਨਾਲ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ, ਤਿੰਨ ਜਥੇਦਾਰ ਸਾਹਿਬਾਨਾਂ ਦੀ ਵਿਦਾਇਗੀ ਕੀਤੀ ਗਈ, ਦਮਦਮੀ ਟਕਸਾਲ ਬਿਲਕੁਲ ਪ੍ਰਵਾਨ ਨਹੀਂ ਕਰਦੀ ਔਰ ਉਹ ਲਗਾਤਾਰ SGPC ਤੋਂ ਮੰਗ ਕਰਦੀ ਹੈ ਕਿ ਜਥੇਦਾਰ ਸਾਹਿਬਾਨਾਂ ਦੀ ਬਹਾਲੀ ਕੀਤੀ ਜਾਵੇ। ਇਸੇ ਦਰਮਿਆਨ ਅਸੀਂ ਛੇ ਜੂਨ ਦਾ ਸਮਾਗਮ ਵੀ ਵੇਖਿਆ। ਛੇ ਜੂਨ ਦੇ ਸਮਾਗਮ 'ਚ ਵੀ ਦਮਦਮੀ ਟਕਸਾਲ ਵੱਲੋਂ ਇਹ ਵੱਡਾ ਵਿਰੋਧ ਕੀਤਾ ਗਿਆ ਕਿ giani kuldeep singh gadgaj ਪੰਥ ਪ੍ਰਵਾਨਿਤ ਨਹੀਂ ਨੇ, ਪੂਰੀ ਕੌਮ ਨੂੰ ਪ੍ਰਵਾਨਿਤ ਜਥੇਦਾਰ ਸਾਹਿਬ ਨਹੀਂ ਨੇ, ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੰਦੇਸ਼ ਦੇਣ। ਉਹ ਵੀ ਗੱਲ ਸਾਡੇ ਸਾਹਮਣੇ ਹੈ ਕਿ ਉਹਨਾਂ ਨੇ ਸੁਨੇਹਾ ਨਹੀਂ ਦਿੱਤਾ। ਇੱਕ ਤਰੀਕੇ ਨਾਲ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਮਹਿਸੂਸ ਕਰ ਰਹੀ ਹੈ ਕਿ ਤਕਨੀਕੀ ਤੌਰ ਤੇ, ਸਿਧਾਂਤਕ ਤੌਰ ਤੇ, ਮਰਿਆਦਾ ਦੇ ਪੱਖੋਂ SGPC ਤੋਂ ਗਲਤੀਆਂ ਹੋਈਆਂ ਨੇ, ਭਾਵੇਂ ਖੁੱਲ੍ਹੇ ਤੌਰ ਤੇ ਨਾ ਸੁਖਬੀਰ ਬਾਦਲ ਮੰਨਦੇ ਨੇ ਨਾ ਹਰਜਿੰਦਰ ਸਿੰਘ ਧਾਮੀ, ਪਰ ਜਦੋਂ panthak ਲੋਕਾਂ ਨਾਲ, ਸਿੱਖ ਵਿਦਵਾਨਾਂ ਨਾਲ, ਟਕਸਾਲਾਂ ਨਾਲ, ਬੁੱਧੀਜੀਵੀਆਂ ਨਾਲ ਬੈਠਕਾਂ ਹੁੰਦੀਆਂ ਨੇ ਤੇ ਇਹ ਗੱਲ ਪ੍ਰਵਾਨ ਕਰਦੇ ਨੇ ਹਰਜਿੰਦਰ ਸਿੰਘ ਧਾਮੀ ਕਿ ਅਸੀਂ ਸਿਧਾਂਤਕ ਪੱਖੋਂ ਹੋਰ ਸੁਧਾਰ ਕਰਾਂਗੇ। ਹੁਣ ਜਿਹੜੀ ਕੱਲ੍ਹ ਮੀਟਿੰਗ ਹੋਈ ਹੈ, ਕੱਲ੍ਹ ਇੱਕ ਵਾਰ ਫੇਰ ਹਰਜਿੰਦਰ ਸਿੰਘ ਧਾਮੀ ਔਰ ਕਈ shiromani ਕਮੇਟੀ ਦੇ ਮੈਂਬਰ ਉਹ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੂਮਾ ਉਹਨਾਂ ਦੇ ਨਾਲ ਉਹਨਾਂ ਨੇ ਮੀਟਿੰਗ ਕੀਤੀ। ਉਹਨਾਂ ਨੇ ਮਹਿਤਾ ਵਿਖੇ ਗੁਰਦੁਆਰਾ ਸਾਹਿਬ ਸ਼੍ਰੀ ਗੁਰਦਰਸ਼ਨ ਪ੍ਰਕਾਸ਼ ਵਿਖੇ ਮੀਟਿੰਗ ਕੀਤੀ ਔਰ ਮੀਟਿੰਗ ਦੇ ਵਿੱਚ ਕਿਤੇ ਨਾ ਕਿਤੇ ਇਹ ਸਹਿਮਤੀ ਬਣੀ ਹਰਜਿੰਦਰ ਸਿੰਘ ਧਾਮੀ ਦੇ ਭਰੋਸੇ ਤੋਂ ਬਾਅਦ। ਹਰਜਿੰਦਰ ਸਿੰਘ ਧਾਮੀ ਨੇ ਭਰੋਸਾ ਕੀ ਦਿੱਤਾ, ਮੈਂ ਉਹਦੀ ਵੀ ਗੱਲ ਕਰਦਾ। ਇਸ ਮੀਟਿੰਗ ਤੋਂ ਬਾਅਦ ਹਰਨਾਮ ਸਿੰਘ ਖਾਲਸਾ ਬਾਬਾ ਧੂਮਾ ਦੇ ਬੁਲਾਰੇ ਨੇ ਕਿਹਾ ਕਿ ਗਿਆਰਾਂ ਜੂਨ ਦਾ ਜਿਹੜਾ ਧਰਨਾ ਹੈ ਉਹਨੂੰ ਅਸੀਂ ਫਿਲਹਾਲ ਮੁਲਤਵੀ ਕਰ ਦਿੰਦੇ ਹਾਂ। ਇੱਕ ਤਰੀਕੇ ਨਾਲ ਗਿਆਰਾਂ ਜੂਨ ਨੂੰ ਕੱਲ੍ਹ ਧਰਨਾ ਸੁਖਬੀਰ ਸਿੰਘ ਬਾਦਲ ਦੇ ਪਿੰਡ ਬਾਦਲ ਦੀ ਰਿਹਾਇਸ਼ ਤੇ ਨਹੀਂ ਲੱਗੇਗਾ। ਪਰ ਇਹ ਮੁਲਤਵੀ ਕਰਨ ਦਾ ਫੈਸਲਾ ਬਾਬਾ ਧੂਮਾ ਨੇ ਕਿਉਂ ਲਿਆ? ਕਿਉਂਕਿ ਹਰਜਿੰਦਰ ਸਿੰਘ ਧਾਮੀ ਨੇ ਇਹ ਭਰੋਸਾ ਦਿੱਤਾ ਹੈ, ਜਿਹੜੀ ਦਮਦਮੀ ਟਕਸਾਲ ਦੇ ਬੁਲਾਰੇ ਨੇ ਗੱਲ ਕਹੀ ਹੈ, ਉਹ ਕਹਿੰਦੇ ਹਰਜਿੰਦਰ ਸਿੰਘ ਧਾਮੀ ਨੇ ਭਰੋਸਾ ਦਿੱਤਾ ਹੈ ਕਿ ਜਥੇਦਾਰਾਂ ਨੂੰ ਬਹਾਲ ਕਰਨ ਦੀ, ਜਿਨ੍ਹਾਂ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ ਸੀ, ਹਟਾਏ ਗਏ ਜਥੇਦਾਰਾਂ ਨੂੰ ਬਹਾਲ ਕਰਨ ਦੀ ਦਮਦਮੀ ਟਕਸਾਲ ਦੀ ਮੰਗ ਤੇ ਜਲਦ ਫੈਸਲਾ ਕੀਤਾ ਜਾਏਗਾ। ਹੁਣ ਗਿਆਰਾਂ ਜੂਨ ਦਾ ਧਰਨਾ ਮੁਲਤਵੀ ਕੀਤਾ ਗਿਆ ਹੈ। ਪਹਿਲਾ ਮੀਟਿੰਗ ਨੌਂ ਜੂਨ ਨੂੰ ਸੀ, ਕੱਲ੍ਹ ਸੀ, ਲੰਘੇ ਕੱਲ੍ਹ। ਸੰਭਾਵਨਾ ਇਹੀ ਸੀ ਵੀ ਉਹਦੇ 'ਚ ਐਸਜੀਪੀਸੀ ਨਵੇਂ ਜਥੇਦਾਰ ਦੇ ਨਾਮ ਦਾ ਪ੍ਰਸਤਾਵ ਰੱਖ ਸਕਦੀ ਹੈ ਜਾਂ ਐਲਾਨ ਕਰ ਸਕਦੀ ਹੈ। ਹੁਣ ਬਾਰਾਂ ਜੂਨ ਨੂੰ ਐਸਜੀਪੀਸੀ ਦੀ ਮੀਟਿੰਗ ਹੈ, ਅੱਜ ਦਸ ਨੂੰ ਪੰਜ ਮੈਂਬਰੀ ਦੀ ਹੈ। ਕੱਲ੍ਹ ਮੀਟਿੰਗ ਹੋ ਗਈ ਹਰਜਿੰਦਰ ਸਿੰਘ ਧਾਮੀ ਔਰ ਹਰਨਾਮ ਸਿੰਘ ਧੂਮਾ ਦੀ, ਗਿਆਰਾਂ ਜੂਨ ਦਾ ਧਰਨਾ ਰੱਦ ਕਰਤਾ। ਇਹਦਾ ਮਤਲਬ ਹੈ ਜਿਹੜੀ ਬਾਰਾਂ ਜੂਨ ਦੀ ਮੀਟਿੰਗ ਹੈ, ਬਾਰਾਂ ਜੂਨ ਦੀ ਮੀਟਿੰਗ ਦੇ ਵਿੱਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਵੱਡੇ ਫੈਸਲੇ ਤੇ ਪੁੱਜ ਸਕਦੀ ਹੈ। ਇੱਕ ਤਾਂ ਹਰਜਿੰਦਰ ਸਿੰਘ ਧਾਮੀ ਨੇ ਕੱਲ੍ਹ ਭਰੋਸਾ ਦਿੱਤਾ ਉਹਨਾਂ ਨੂੰ ਕਿ ਅਸੀਂ ਹਟਾਏ ਗਏ ਜਥੇਦਾਰ ਸਾਹਿਬਾਨਾਂ ਦੇ ਸਬੰਧ 'ਚ ਜਲਦ ਫੈਸਲਾ ਕਰਾਂਗੇ। ਉਹ ਫੈਸਲਾ ਕੀ ਹੋਏਗਾ? ਹਰਜਿੰਦਰ ਸਿੰਘ ਧੂਮਾ ਉਹਨਾਂ ਦੀ ਮੰਗ ਹੈ ਜਥੇਦਾਰ ਸਾਹਿਬਾਨਾਂ ਨੂੰ ਬਹਾਲ ਕਰਨ ਦੀ। ਕੀ ਕਿਸੇ ਤਰ੍ਹਾਂ ਦੀ ਸਹਿਮਤੀ ਹਰਜਿੰਦਰ ਸਿੰਘ ਧੂਮਾ ਔਰ ਹਰਜਿੰਦਰ ਸਿੰਘ ਧਾਮੀ ਦੇ ਵਿਚਾਲੇ ਔਰ ਬਾਬਾ ਹਰਨਾਮ ਸਿੰਘ ਧੂਮਾ ਦੇ ਵਿਚਾਲੇ ਬਣੀ ਹੈ ਕਿ ਅਸੀਂ ਕਿਸੇ ਤਰ੍ਹਾਂ ਵੀ ਇਹਨਾਂ ਜਥੇਦਾਰ ਸਾਹਿਬਾਨਾਂ ਨੂੰ ਬਹਾਲ ਕਰਾਂਗੇ? ਇਹ ਮੰਗ ਬਹੁਤ ਵੱਡੀ ਹੈ। ਪਰ ਕੀ ਸੁਖਬੀਰ ਸਿੰਘ ਬਾਦਲ ਦਾ Akali Dal ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਹੁਣ ਯੂ ਟਰਨ ਮਾਰਨਗੇ? ਕਿਉਂਕਿ ਸੁਖਬੀਰ ਬਾਦਲ ਤਾਂ ਕਹਿੰਦੇ ਰਹੇ ਤਖਤ ਸਾਹਿਬਾਨਾਂ ਤੇ ਕਬਜ਼ੇ ਹੋ ਗਏ ਸੀ। ਵਿਸਾਖੀ ਵਾਲੇ ਦਿਨ ਸੁਖਬੀਰ ਬਾਦਲ ਨੇ ਭਾਸ਼ਣ ਦਿੱਤਾ। ਅਗਰ ਤਖਤ ਸਾਹਿਬਾਨਾਂ ਤੇ ਕਬਜ਼ੇ ਹੋ ਗਏ ਸੀ ਤੇ ਜਿਨ੍ਹਾਂ ਜਥੇਦਾਰਾਂ ਨੂੰ ਹਟਾਉਣ ਤੇ ਸੁਖਬੀਰ ਬਾਦਲ ਨੇ ਅੰਤਰਿਮ ਕਮੇਟੀ ਦਾ ਧੰਨਵਾਦ ਕੀਤਾ ਸੀ, ਕਿ ਉਹੀ ਅੰਤਰਿਮ ਕਮੇਟੀ ਨਵੇਂ ਸਿਰੇ ਤੋਂ ਜਥੇਦਾਰ ਸਾਹਿਬਾਨਾਂ ਨੂੰ ਬਹਾਲ ਕਰ ਸਕੇਗੀ? ਜਾਂ ਇਹਦਾ ਫਾਰਮੂਲਾ ਇਹ ਨਿਕਲਿਆ ਕਿ ਬਾਰਾਂ ਤਰੀਕ ਦੀ ਮੀਟਿੰਗ 'ਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪੱਕੇ ਜਥੇਦਾਰ ਦੇ ਤੌਰ ਦੇ ਉੱਤੇ ਇੱਕ ਕੌਮ ਪੰਥ ਪ੍ਰਵਾਨਿਤ ਸ਼ਖਸੀਅਤ ਦੇਣਗੇ। ਭਾਵ ਕਿ ਬਾਰਾਂ ਤਰੀਕ ਨੂੰ ਨਵੇਂ ਜਥੇਦਾਰ ਦੀ ਨਿਯੁਕਤੀ ਦਾ ਐਲਾਨ ਕੀਤਾ ਜਾਏਗਾ? ਕੀ ਹਰਜਿੰਦਰ ਸਿੰਘ ਧਾਮੀ ਹੋਣਾਂ ਨੇ ਹੁਣ ਤੱਕ ਉਸ ਸ਼ਖਸੀਅਤ ਦੇ ਸਬੰਧ 'ਚ ਵੱਖ-ਵੱਖ ਧਾਰਮਿਕ ਸੰਸਥਾਵਾਂ, ਜਥੇਬੰਦੀਆਂ, ਦਮਦਮੀ ਟਕਸਾਲ, ਨਿਹੰਗ ਸਿੰਘ ਮੁਖੀਆਂ ਇਹਨਾਂ ਸਾਰਿਆਂ ਦੇ ਨਾਲ ਸਲਾਹ ਮਸ਼ਵਰਾ ਕਰ ਲਿਆ, ਮਿਸਲਾਂ ਨਾਲ ਗੱਲ ਕਰ ਲਈ, ਜਾਂ ਬਾਰਾਂ ਦੀ ਮੀਟਿੰਗ ਦੇ ਵਿੱਚ ਨਾਮ ਸੁਝਾਇਆ ਜਾਏਗਾ ਔਰ ਇਹਨਾਂ ਤੋਂ ਸਲਾਹ ਲਈ ਜਾਏਗੀ, ਇਹਦੇ ਉੱਪਰ ਹੈ। ਹੁਣ ਜਿਹੜੀ ਬਾਰਾਂ ਦੀ ਮੀਟਿੰਗ ਹੈ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹ ਬਹੁਤ ਅਹਿਮ ਮੰਨੀ ਜਾ ਰਹੀ ਹੈ। ਉਹਦੇ ਵਿੱਚ ਜਾਂ ਤਾਂ ਜਥੇਦਾਰ ਸਾਹਿਬਾਨਾਂ ਦੀ ਮੁੜ ਬਹਾਲੀ ਤੇ ਕੋਈ ਫੈਸਲਾ ਹੋ ਸਕਦਾ ਹੈ, ਜਿਹੜਾ ਅਸੰਭਵ ਲੱਗਦਾ ਹੈ ਹਾਲ ਦੀ ਘੜੀ, ਕਿਉਂਕਿ ਅਗਰ ਜਥੇਦਾਰ ਸਾਹਿਬਾਨਾਂ ਨੂੰ ਬਹਾਲ ਕੀਤਾ ਜਾਂਦਾ ਹੈ ਫਿਰ ਸੁਖਬੀਰ ਬਾਦਲ ਤਾਂ ਸਿੱਧੇ ਸਿੱਧੇ ਤੌਰ ਤੇ ਗਲਤ ਸਾਬਤ ਹੋ ਗਏ ਕਿ ਅਗਰ ਜਥੇਦਾਰ ਸਾਹਿਬ ਬਹਾਲ ਹੋ ਗਏ ਤੇ ਫਿਰ ਸੁਖਬੀਰ ਬਾਦਲ ਤਾਂ ਕਹਿ ਰਿਹਾ ਸੀ ਕਿ ਤਖਤ ਸਾਹਿਬਾਨਾਂ ਤੇ ਕਬਜ਼ੇ ਹੋ ਗਏ। giani harpreet singh ਦਾ ਨਾਮ ਲੈ ਕੇ ਵਿਸਾਖੀ ਵਾਲੇ ਮੰਚ ਤੋਂ ਸੁਖਬੀਰ ਬਾਦਲ ਨੇ ਤਾਂ ਵੱਡਾ ਇਲਜ਼ਾਮ ਲਾਇਆ ਸੀ। ਹੁਣ ਰਾਹ ਇਹ ਬਚਦਾ ਕਿ ਨਵੇਂ ਜਥੇਦਾਰ ਦਾ ਨਾਂ ਐਲਾਨ ਹੋ ਸਕਦਾ ਹੈ। ਨਵੇਂ ਜਥੇਦਾਰ ਦੇ ਨਾਂ ਤੇ ਕੀ ਸਾਰੇ ਸਹਿਮਤ ਹੋਣਗੇ? ਇਹ ਬਾਰਾਂ ਤਰੀਕ ਨੂੰ ਸਾਡੇ ਸਾਹਮਣੇ ਆ ਸਕਦਾ ਹੈ। ਇਹ ਵੀ ਹੋ ਸਕਦਾ ਹੈ ਕਿ ਅੰਤਰਿਮ ਕਮੇਟੀ ਨਵੇਂ ਜਥੇਦਾਰਾਂ ਦੇ ਸਬੰਧ 'ਚ ਕੋਈ ਵਿਧੀ ਵਿਧਾਨ ਬਣਾਵੇ, ਜਿਹੜੀ ਪਿਛਲੇ ਕਾਫੀ ਸਮੇਂ ਤੋਂ ਉਹਨਾਂ ਨੇ ਸੁਝਾਅ ਮੰਗੇ ਹੋਏ ਨੇ, ਪਰ ਕਿਸੇ ਫੈਸਲੇ ਤੇ SGPC ਪਹੁੰਚੀ ਨਹੀਂ। ਪਰ ਹੁਣ ਪਰਸੋਂ ਦੀ ਮੀਟਿੰਗ ਹੈ ਜਿਹੜੀ SGPC ਦੀ, ਉਹ ਵੀ ਬਹੁਤ ਅਹਿਮ ਮੰਨੀ ਜਾ ਰਹੀ ਹੈ। ਹੋ ਸਕਦਾ giani kuldeep singh gadgaj ਹੋਣੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਤਾਂ ਉਹ ਹੈ ਨੇ, ਉਹਨਾਂ ਨੂੰ ਜਿਹੜੇ ਕਾਰਜਕਾਰੀ ਜਥੇਦਾਰ ਦੀ ਸੇਵਾ ਹੈ ਉਹਦੇ ਤੋਂ ਮੁਕਤ ਕਰ ਦਿੱਤਾ ਜਾਵੇ ਬਾਰਾਂ ਤਰੀਕ ਨੂੰ, ਇਹਦੀ ਸੰਭਾਵਨਾ ਵੀ ਬਹੁਤ ਜ਼ਿਆਦਾ ਹੈ। ਹੁਣ ਜਿਹੜੀ ਬਾਰਾਂ ਤਰੀਕ ਦੀ ਮੀਟਿੰਗ ਹੈ ਉਹਦੇ ਵਿੱਚ shiromani ਕਮੇਟੀ ਮੈਂਬਰ ਜਿਹੜੇ ਤਖਤ ਸ੍ਰੀ ਪਟਨਾ ਸਾਹਿਬ ਗਏ ਸੀ, ਉੱਥੋਂ ਵੀ ਉਹ ਜੋ ਮੀਟਿੰਗ ਦੇ ਵਿੱਚ ਨਤੀਜਾ ਨਿਕਲਿਆ ਤਖਤ ਸ੍ਰੀ ਪਟਨਾ ਸਾਹਿਬ ਦੀ ਕਮੇਟੀ ਨਾਲ, ਉਹਦੇ ਸਬੰਧ ਦੇ ਵਿੱਚ ਵੀ ਉਹਨਾਂ ਨੇ ਰਿਪੋਰਟ ਜਿਹੜੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੀ ਹੈ ਜਾਂ ਦੇ ਦੇਣੀ ਹੈ, ਉਹ ਵੀ ਅੰਤਰਿਮ ਕਮੇਟੀ ਦੀ ਮੀਟਿੰਗ 'ਚ ਵਿਚਾਰੀ ਜਾਣੀ ਹੈ। ਔਰ ਉਹਦੇ 'ਚ ਤਖਤ ਸ੍ਰੀ ਪਟਨਾ ਸਾਹਿਬ ਵਾਲੇ ਪਾਸਿਓਂ ਮੰਗ ਇਹੀ ਸੀ ਕਿ giani kuldeep singh gadgaj ਉਹਨਾਂ ਦਾ ਜਿਹੜਾ ਫੈਸਲਾ ਸੀ giani ਰਣਜੀਤ singh ਗੌਹਰ ਉਹਨਾਂ ਬਾਰੇ, ਉਹਨੂੰ ਵਾਪਸ ਲਿਆ ਜਾਵੇ। ਕੀ ਅੰਤਰਿਮ ਕਮੇਟੀ ਅਗਰ giani kuldeep singh gadgaj ਉਹਨਾਂ ਨੂੰ ਕਾਰਜਕਾਰੀ ਸੇਵਾ ਤੋਂ ਮੁਕਤ ਕਰਕੇ ਸਿਰਫ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਹੀ ਰੱਖਦੀ ਹੈ, ਕੀ ਫਿਰ ਨਵੇਂ ਜਥੇਦਾਰ ਆ ਕੇ ਨਵੇਂ ਸਿਰੇ ਤੋਂ ਫੈਸਲਾ ਕਰਨਗੇ? giani kuldeep singh gadgaj ਦੇ ਉਸ ਫੈਸਲੇ ਨੂੰ ਫੇਰ ਮੁੜ ਵਿਚਾਰਿਆ ਜਾਏਗਾ? ਇਹ ਸਾਰੇ ਸਵਾਲ ਨੇ ਜਿਹੜੇ ਇਸ ਵਕਤ ਖੂਬ ਚਰਚਾ ਦੇ ਵਿੱਚ ਨੇ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਨੇ ਉਹਨਾਂ ਦੇ ਵਿੱਚ ਵੀ ਲਗਾਤਾਰ ਇਸ ਤਰ੍ਹਾਂ ਦੇ ਸਵਾਲਾਂ ਤੇ ਲਗਾਤਾਰ ਡਿਸਕਸ਼ਨ, ਚਰਚਾ ਹੋ ਰਹੀ ਹੈ।
ਡੱਲਾ ਜੀ, ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਇੱਕ ਵਾਰੀ bhagwant mann ਫਿਰ ਤੋਂ ਸਰਗਰਮ ਹੋਏ ਨੇ। ਲੁਧਿਆਣਾ ਜ਼ਿਮਨੀ ਚੋਣ ਦੀ ਸੰਖੇਪ ਜਿਹੀ ਗਰਾਊਂਡ ਰਿਪੋਰਟ ਜ਼ਰੂਰ ਸਾਂਝੀ ਕਰੋ।
ਦੇਖੋ, ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ bhagwant mann ਪੂਰੀ ਤਰ੍ਹਾਂ ਨਾਲ ਸਰਗਰਮ ਹੋ ਗਏ ਨੇ ਔਰ ਅੱਜ ਦਸ ਤਰੀਕ ਤੋਂ ਅਰਵਿੰਦ ਕੇਜਰੀਵਾਲ ਵੀ ਤਿੰਨ ਚਾਰ ਦਿਨਾਂ ਦੇ punjab ਦੌਰੇ ਤੇ ਨੇ। ਸੋ punjab 'ਚ ਵੱਖ-ਵੱਖ ਥਾਂ ਤੇ ਅਰਵਿੰਦ ਕੇਜਰੀਵਾਲ ਦੇ ਵੀ ਸਮਾਗਮ ਨੇ ਔਰ ਲੁਧਿਆਣਾ ਦੇ ਵਿੱਚ ਜਿਹੜੇ ਪੱਛਮੀ ਹਲਕੇ 'ਚ ਸਤਾਰਾਂ ਵਾਰਡ ਨੇ, ਉਹਨਾਂ ਦੇ ਵਿੱਚੋਂ ਵੀ ਵੱਖ-ਵੱਖ ਥਾਵਾਂ ਤੇ ਅਰਵਿੰਦ ਕੇਜਰੀਵਾਲ ਨੇ ਰੋਡ ਸ਼ੋਅ ਜਾਂ ਨੁੱਕੜ ਮੀਟਿੰਗਾਂ ਕਰਨੀਆਂ ਨੇ, bhagwant mann ਨਾਲ ਰਹਿਣਗੇ। ਸਤਾਰਾਂ ਤਰੀਕ ਨੂੰ ਚੋਣ ਪ੍ਰਚਾਰ ਬੰਦ ਹੋ ਜਾਣਾ ਹੈ, ਉੱਨੀ ਨੂੰ ਵੋਟਾਂ ਨੇ। ਹੁਣ ਜਿਹੜੇ ਅੱਜ ਦਸ ਤੋਂ ਸਤਾਰਾਂ ਤੱਕ ਸੱਤ ਅੱਠ ਦਿਨ ਨੇ, ਇਹ ਲੁਧਿਆਣਾ ਜ਼ਿਮਨੀ ਚੋਣ ਦੇ ਲਈ ਬਹੁਤ ਅਹਿਮੀਅਤ ਵਾਲੇ ਦਿਨ ਨੇ ਇਹ ਸੱਤ ਅੱਠ ਦਿਨ। bhagwant mann ਨੇ ਦੋ ਤਿੰਨ ਦਿਨ ਪਹਿਲਾਂ ਤੋਂ ਹੀ ਲੁਧਿਆਣਾ 'ਚ ਲਗਾਤਾਰ ਰੈਲੀਆਂ ਕੀਤੀਆਂ ਨੇ, ਨੁੱਕੜ ਮੀਟਿੰਗਾਂ ਕੀਤੀਆਂ ਨੇ। ਪੂਰਾ ਜ਼ੋਰ ਉਹਨਾਂ ਨੇ ਇੱਕ ਵਾਰ ਫੇਰ ਲੁਧਿਆਣਾ ਜ਼ਿਮਨੀ ਚੋਣ 'ਚ ਲਾ ਦਿੱਤਾ, ਕਿਉਂਕਿ ਵਕਾਰ ਦਾ ਸਵਾਲ ਆਮ ਆਦਮੀ ਪਾਰਟੀ ਔਰ ਦਿੱਲੀ ਦੀ ਲੀਡਰਸ਼ਿਪ ਦੇ ਲਈ ਬਣ ਗਈ ਇਹ ਸੀਟ। ਹਾਲਾਂਕਿ bhagwant mann ਦੀ ਸਿਹਤ ਤੇ, ਸਿਆਸੀ ਸਿਹਤ ਤੇ ਬਹੁਤਾ ਅਸਰ ਨਹੀਂ ਪੈਣਾ ਇਸ ਹਾਰ ਜਿੱਤ ਦਾ, ਪਰ ਅਗਰ bhagwant mann ਇਹ ਸੀਟ ਜਿਤਾ ਦਿੰਦਾ ਤੇ bhagwant mann ਤਕੜਾ ਹੋਇਆ ਰਹੇਗਾ। ਪਰ ਅਗਰ ਇਹ ਸੀਟ ਆਮ ਆਦਮੀ ਪਾਰਟੀ ਹਾਰਦੀ ਹੈ ਤੇ ਸਾਰੀ ਜ਼ਿੰਮੇਵਾਰੀ ਫਿਰ ਦਿੱਲੀ ਦੇ ਦਖਲ ਤੇ ਪੈ ਜਾਣੀ ਹੈ, ਜਿਸ ਤਰੀਕੇ ਦੀ ਡਿਬੇਟ ਔਰ ਡਿਸਕਸ਼ਨ punjab ਦੀਆਂ ਜ਼ਮੀਨ ਤੇ ਹੋ ਰਹੀਆਂ ਨੇ। ਪਰ ਅਰਵਿੰਦ ਕੇਜਰੀਵਾਲ ਪੂਰਾ ਜ਼ੋਰ ਲਾ ਰਹੇ ਨੇ, bhagwant mann ਪੂਰਾ ਜ਼ੋਰ ਲਾ ਰਹੇ ਨੇ, ਦੂਜੇ ਪਾਸੇ ਸੁਖਬੀਰ badal ਦਾ ਵੀ ਪੂਰਾ ਜ਼ੋਰ ਲੱਗਿਆ। ਸੁਖਬੀਰ badal ਲਈ ਖੁਸ਼ੀ ਦੀ ਗੱਲ ਬਣ ਗਈ। ਅਨਿਲ ਜੋਸ਼ੀ, ਜਿਨ੍ਹਾਂ ਨੇ ਪਿੱਛੇ ਜਿਹੇ ਅਸਤੀਫਾ ਦਿੱਤਾ ਸੀ, ਅੰਮ੍ਰਿਤਸਰ ਦੇ ਲੀਡਰ ਨੇ, ਸਾਬਕਾ ਕੈਬਨਿਟ ਮੰਤਰੀ ਨੇ, ਬੀਜੇਪੀ ਦੇ ਵੀ ਲੀਡਰ ਨੇ। ਜਦੋਂ ਅਕਾਲੀ ਬੀਜੇਪੀ ਦੀ ਸਰਕਾਰ ਸੀ ਇੱਕ ਵੇਲੇ, ਉਦੋਂ ਅਨਿਲ ਜੋਸ਼ੀ ਔਰ ਸੁਖਬੀਰ badal ਬੀਜੇਪੀ ਔਰ akali dal 'ਚ ਜ਼ਿਆਦਾ ਬਣਦੀ ਨਹੀਂ ਸੀ, ਪਰ ਬਾਅਦ ਦੇ ਵਿੱਚ ਬਣਨ ਲੱਗ ਗਈ। ਜੋਸ਼ੀ ਸਾਹਿਬ ਬੀਜੇਪੀ ਛੱਡ ਕੇ akali dal 'ਚ ਆਏ, ਚੋਣ ਲੜੇ, ਨਹੀਂ ਜਿੱਤੇ। ਬੀਜੇਪੀ ਪਹਿਲਾਂ ਛੱਡੀ, ਫਿਰ akali dal ਛੱਡਿਆ, ਹੁਣ akali dal 'ਚ ਵਾਪਸ ਆ ਗਏ। ਅਨਿਲ ਜੋਸ਼ੀ ਕੱਲ੍ਹ akali dal 'ਚ ਵਾਪਸ ਆ ਗਏ ਔਰ ਉਹਨਾਂ ਨੇ ਲੁਧਿਆਣਾ 'ਚ ਸੁਖਬੀਰ ਸਿੰਘ badal ਦੇ ਨਾਲ ਮਿਲ ਕੇ akali dal ਦੀ ਪੁਨਰ ਸੁਰਜੀਤੀ ਲਈ ਪ੍ਰਚਾਰ ਕੀਤਾ। ਸੁਖਬੀਰ badal ਦਾ ਪੂਰਾ ਜ਼ੋਰ ਇਸ ਕੰਮ ਤੇ ਲੱਗਿਆ ਹੈ ਕਿ shiromani akali dal ਨੰਬਰ ਇੱਕ ਜਿੱਤ ਜੇ, ਜੇ ਜਿੱਤਦੀ ਨਹੀਂ ਘੱਟੋ ਘੱਟ ਜ਼ਮਾਨਤ ਜ਼ਬਤ ਨਾ ਹੋਵੇ, ਅਸੀਂ ਪਹਿਲੀ ਦੂਜੀ ਥਾਂ ਤੇ, ਦੂਜੀ ਤੀਜੀ ਥਾਂ ਤੇ ਰਹੀਏ, ਮੁਕਾਬਲੇ 'ਚ ਰਹੀਏ। ਔਰ ਸੁਖਬੀਰ badal ਦੀ ਸਿਆਸੀ ਲੀਡਰਸ਼ਿਪ ਦੀ ਜਿਹੜੀ ਉਹਨਾਂ ਦਾ ਵਕਾਰ ਦਾਅ ਤੇ ਲੱਗਿਆ ਪਿਆ। ਅਗਰ ਕਿਤੇ akali dal ਦਾ ਉਮੀਦਵਾਰ, ਕਿਉਂਕਿ ਪਿਛਲੀਆਂ ਕਈ ਚੋਣਾਂ 'ਚ, ਲੋਕ ਸਭਾ ਚੋਣਾਂ 'ਚ ਕਈ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਸੁਖਬੀਰ badal ਆਮ ਆਦਮੀ ਪਾਰਟੀ ਨੂੰ ਕਿਸੇ ਵੇਲੇ ਜ਼ਮਾਨਤ ਜ਼ਬਤ ਪਾਰਟੀ ਕਿਹਾ ਕਰਦੇ ਸੀ, ਹੁਣ akali dal 'ਚ ਵੀ ਜ਼ਮਾਨਤਾਂ ਜ਼ਬਤ ਹੋਣ ਲੱਗ ਗਈਆਂ। ਇਸ ਕਰਕੇ ਇਸ ਵਾਰ ਸੁਖਬੀਰ ਸਿੰਘ badal ਦੀ ਇੱਜ਼ਤ ਹੈ, ਕਿਉਂਕਿ ਸੁਖਬੀਰ ਸਿੰਘ badal ਸਟਾਰ ਪ੍ਰਚਾਰਕ ਨੇ ਇੱਕ ਤਰੀਕੇ ਨਾਲ ਇਸ ਜ਼ਿਮਨੀ ਚੋਣ ਦੇ। ਇਸ ਜ਼ਿਮਨੀ ਚੋਣ ਦੀ ਹਾਰ ਜਿੱਤ ਸੁਖਬੀਰ ਦੀ ਹਾਰ ਜਿੱਤ ਦੇਖੀ ਜਾਣੀ ਹੈ। ਸੋ ਜੇ ਤਾਂ ਉਹ ਜਿੱਤ ਗਏ ਸੁਖਬੀਰ ਹੀਰੋ ਹੈ, ਜੇ ਹਾਰ ਗਏ ਸਨਮਾਨਜਨਕ ਹਾਰ ਹੁੰਦੀ ਹੈ ਤਾਂ ਵੀ ਸੁਖਬੀਰ ਹੀਰੋ ਹੈ। ਪਰ ਜੇ ਕਿਤੇ ਜ਼ਮਾਨਤ ਜ਼ਬਤ ਹੋ ਗਈ ਤੇ ਸੁਖਬੀਰ badal ਦੀ ਲੀਡਰਸ਼ਿਪ ਦੀ ਦੇ ਉੱਤੇ ਜਿਹੜੀ ਪਹਿਲਾਂ ਹੀ ਮੋਹਰ ਨਹੀਂ ਲੱਗ ਰਹੀ ਪ੍ਰਵਾਨਗੀ ਦੀ, ਤੇ ਸੁਖਬੀਰ badal ਦੀ ਜਿਹੜੀ ਲੀਡਰਸ਼ਿਪ ਪ੍ਰਵਾਨਗੀ ਦਾ ਮਸਲਾ ਹੈ ਨਾ, ਇਹ ਹੋਰ ਗਰਮ ਹੋ ਜਾਣਾ ਹੈ। ਹੁਣ ਤਾਂ ਸੁਖਬੀਰ badal ਏਕਤਾ ਦੀ ਅਪੀਲ ਕਰ ਰਹੇ ਸੀ ਢੀਂਡਸਾ ਸਾਹਿਬ ਦੇ ਸ਼ਰਧਾਂਜਲੀ ਸਮਾਗਮ 'ਚ, ਜੇ ਕਿਤੇ ਜ਼ਮਾਨਤ ਜ਼ਬਤ ਹੋ ਗਈ ਤੇ ਫਿਰ ਸੁਖਬੀਰ badal ਦੀਆਂ ਏਕਤਾ ਦੀਆਂ ਅਪੀਲਾਂ ਨੂੰ ਵੀ ਕਿਸੇ ਨੇ ਗੰਭੀਰਤਾ ਨਾਲ ਨਹੀਂ ਲੈਣਾ। ਉਂਝ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀਆਂ ਏਕਤਾ ਦੀਆਂ ਅਪੀਲਾਂ ਹੋਈਆਂ, ਉਸ ਉਹਨਾਂ ਅਪੀਲਾਂ ਨੂੰ ਸੁਖਬੀਰ badal ਦੇ ਕਈ ਲੀਡਰਾਂ ਵੱਲੋਂ ਵੀ ਪਹਿਲਾਂ ਗੰਭੀਰਤਾ ਦੇ ਨਾਲ ਨਹੀਂ ਲਿਆ ਗਿਆ, ਜਿਹਦਾ ਖਮਿਆਜ਼ਾ ਅੱਜ ਸਥਿਤੀ ਇਹ ਹੈ ਕਿ ਪੰਜ ਮੈਂਬਰੀ ਕਮੇਟੀ ਨੇ ਵੀ ਇੱਕ ਤਰੀਕੇ ਨਾਲ ਏਕਤਾ ਦੇ ਸੁਖਬੀਰ ਬਾਦਲ ਦੇ ਐਲਾਨ ਤੇ ਪਲਟਵਾਰ ਕਰਤਾ ਕਿ ਏਕਤਾ ਕਰਨ ਕਰਾਉਣ ਵਾਲੇ ਅਸੀਂ ਕੌਣ ਆ? ਇਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ, ਜਾਓ ਪਸ਼ਚਾਤਾਪ ਕਰੋ, ਭਰਤੀ ਪ੍ਰਧਾਨਗੀ ਛੱਡੋ ਤੇ ਉੱਥੇ ਪਹੁੰਚੋ। ਕੀ ਸੁਖਬੀਰ ਐਡਾ ਜਿਗਰਾ ਰੱਖੇਗਾ? ਸੋ ਇਹ ਬਹੁਤ ਸਾਰੇ ਸਵਾਲ ਨੇ। ਪੰਜ ਮੈਂਬਰੀ ਕਮੇਟੀ ਦੇ ਜਿਹੜੇ ਲੋਕ ਮੈਂਬਰ ਬਣੇ ਨੇ, ਕੀ ਉਹ ਸੁਖਬੀਰ ਧੜੇ ਨੂੰ ਵੋਟਾਂ ਪਾ ਦੇਣਗੇ? ਇਹ ਸਾਰੇ ਮਸਲੇ ਜ਼ਮੀਨ ਤੇ ਇਸ ਵਕਤ ਵਿਚਾਰੇ ਜਾ ਰਹੇ ਨੇ। ਬੀਜੇਪੀ ਵਾਲੇ ਉਸੇ ਤਰ੍ਹਾਂ ਇੱਕ ਹੌਲੀ ਹੌਲੀ ਲਗਾਤਾਰ ਡੋਰ ਟੂ ਡੋਰ ਪ੍ਰਚਾਰ 'ਚ ਰੁੱਝੇ ਹੋਏ ਨੇ। ਬੀਜੇਪੀ 'ਚ ਗੁੱਟਬਾਜ਼ੀ ਕੋਈ ਨਹੀਂ, ਫੁੱਟਬਾਜ਼ੀ ਕੋਈ ਨਹੀਂ। ਕਾਂਗਰਸ ਗੁੱਟਬਾਜ਼ੀ ਦਾ ਸ਼ਿਕਾਰ ਹੈ। ਕਾਂਗਰਸ 'ਚ ਇਹੀ ਨਹੀਂ ਪਤਾ ਲੱਗਦਾ ਕਿ ਕਾਂਗਰਸੀ ਲੀਡਰਾਂ ਦੇ ਨਾਲ ਤੁਰਿਆ ਜਾਂਦਾ ਬੰਦਾ ਕਦੋਂ ਬਦਲ ਜੇ, ਕਦੋਂ ਦੂਸਰੇ ਗੁੱਟ ਵਾਲੇ ਪਾਸੇ ਚੱਲ ਜੇ। ਕਾਂਗਰਸ 'ਚ ਫੁੱਟ ਦਾ ਆਲਮ ਬਹੁਤ ਵੱਡਾ ਹੈ। ਹਾਲਾਂਕਿ ਕੱਲ ਡਾਕਟਰ ਨਵਜੋਤ ਕੌਰ ਸਿੱਧੂ ਵੀ ਪ੍ਰਚਾਰ ਕਰਨ ਆਏ ਭਾਰਤ ਭੂਸ਼ਣ ਆਸ਼ੂ ਦੇ ਹੱਕ 'ਚ, ਕਿਉਂਕਿ ਰਾਣਾ ਗੁਰਜੀਤ ਉਹਨਾਂ ਨੇ ਉਹਨਾਂ ਨੂੰ ਟੈਲੀਫੋਨ ਕਰਕੇ ਸੱਦਿਆ ਸੀ। ਰਾਣਾ ਗੁਰਜੀਤ ਇਸ ਪੂਰੀ ਚੋਣ ਦੇ ਇੱਕ ਤਰੀਕੇ ਨਾਲ ਕੋਆਰਡੀਨੇਟਰ ਨੇ, ਆਬਜ਼ਰਵਰ ਕਹਿ ਲਓ, ਇੰਚਾਰਜ ਕਹਿ ਲਓ ਸਧਾਰਨ ਸ਼ਬਦਾਂ ਦੇ ਵਿੱਚ, ਔਰ ਰਾਣਾ ਗੁਰਜੀਤ ਦਾ ਪੂਰਾ ਜ਼ੋਰ ਲੱਗਿਆ ਪਿਆ। ਜੇ ਭਾਰਤ ਭੂਸ਼ਣ ਆਸ਼ੂ ਇਹ ਚੋਣ ਜਿੱਤਦਾ ਤੇ ਰਾਣਾ ਗੁਰਜੀਤ ਵੀ ਵੀਹ ਸੌ ਸਤਾਈ ਤੋਂ ਪਹਿਲਾਂ ਕਾਂਗਰਸ ਦੀ ਲੀਡਰਸ਼ਿਪ ਹਾਈ ਕਮਾਂਡ ਦੀਆਂ ਉਹਨਾਂ ਕਿਤਾਬਾਂ 'ਚ ਦਰਜ ਹੋ ਜਾਏਗਾ ਕਿ ਰਾਣਾ ਗੁਰਜੀਤ ਸਿਰਫ ਆਪਣੇ ਇਲਾਕੇ 'ਚ ਨਹੀਂ, ਸਿਰਫ ਦੁਆਬੇ 'ਚ ਨਹੀਂ, ਮਾਲਵੇ 'ਚ ਵੀ ਕੈਂਡੀਡੇਟ ਜਿਤਾ ਸਕਦਾ ਔਰ ਉਹ ਵੀ ਸਰਕਾਰ ਦੇ ਸਾਹਮਣੇ ਕੈਂਡੀਡੇਟ ਜਿਤਾ ਸਕਦਾ ਜਿੱਥੇ ਜ਼ਿਮਨੀ ਚੋਣ ਹੋਵੇ। ਪਰ ਫੈਸਲਾ ਤਾਂ ਤੇਈ ਤਰੀਕ ਨੂੰ ਹੋਣਾ ਹੈ, ਅਸਲੀ ਅੰਕਲਨ ਤੇਈ ਤਰੀਕ ਨੂੰ ਹੋਣਾ ਹੈ। ਬਾਕੀ ਇੱਕ ਵੀਡੀਓ ਬੜੀ ਵਾਇਰਲ ਹੈ ਕਿ ਆਮ ਆਦਮੀ ਪਾਰਟੀ ਦੇ ਲੀਡਰ ਨੂੰ ਮੰਚ ਤੇ ਕਰਤਾਰ ਸਿੰਘ ਸਰਾਭਾ ਦੇ ਨਾਂ ਦੀ ਚੰਗੀ ਤਰ੍ਹਾਂ ਜਾਣਕਾਰੀ ਨਹੀਂ ਸੀ। ਸੋ ਅਸੀਂ ਕੱਲ ਵੀ ਜ਼ਿਕਰ ਕੀਤਾ ਸੀ, ਸਾਰੇ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੂੰ ਜ਼ਰੂਰ ਉਹਨਾਂ ਦੇ ਸਮਰਥਕਾਂ ਨੂੰ ਚਾਹੀਦਾ ਹੈ ਕਿ ਮਾੜਾ ਮੋਟਾ ਟਿਊਸ਼ਨ ਰਖਾ ਕੇ ਰੱਖੋ ਇਲੈਕਸ਼ਨ ਦੇ ਦਿਨਾਂ ਦੇ ਵਿੱਚ, ਤਾਂ ਕਿ ਕਿਤੇ ਵੀ ਜਾ ਕੇ ਅਗਰ ਉਹਨਾਂ ਨੇ ਕੁਝ ਬੋਲਣਾ ਹੈ ਹਲਕੇ ਨਾਲ ਸੰਬੰਧਿਤ ਜਾਂ ਸਾਡੇ ਇਤਿਹਾਸ ਨਾਲ ਸੰਬੰਧਿਤ, ਤੇ ਉਹ ਤਿਆਰੀ ਕਰਕੇ ਜਾਣ। ਸੋ ਅੱਜ ਕੱਲ ਮੰਚ ਤੇ ਪਰਚੀ ਨਹੀਂ ਚੱਲਦੀ, ਕਿਉਂਕਿ ਇੱਕੋ ਦਮ ਜਿਹੜੀ ਵੀਡੀਓ ਹੈ ਉਹ ਵਾਇਰਲ ਹੋ ਜਾਂਦੀ ਹੈ। ਬਾਕੀ ਜ਼ਿਮਨੀ ਚੋਣ ਕੱਲ ਵੀ ਅਸੀਂ ਜ਼ਿਕਰ ਕੀਤਾ ਸੀ, ਜ਼ਿਮਨੀ ਚੋਣ ਬਹੁਤ ਗਹਿ ਗੱਚ ਮੁਕਾਬਲੇ ਵਾਲੀ ਹੈ, ਤੁਸੀਂ ਅੱਜ ਕਹਿ ਨਹੀਂ ਸਕਦੇ ਕੌਣ ਜਿੱਤੂ ਕੌਣ ਹਾਰੂ। ਸੋ ਬਰਾਬਰ ਜਿਹੀ ਦੀ ਟੱਕਰ ਹੈ। ਦਿਨ ਸੱਤ ਨੇ, ਮੈਨੂੰ ਲੱਗਦਾ ਸੱਤਾਂ ਦਿਨਾਂ 'ਚ ਵੀ ਪਤਾ ਨਹੀਂ ਲੱਗਣਾ ਕੌਣ ਜਿੱਤ ਰਿਹਾ ਕੌਣ ਹਾਰ ਰਿਹਾ, ਕਿਉਂਕਿ ਅਸਲ ਫੈਸਲਾ ਤਾਂ ਵੋਟਰ ਨੇ ਉੱਨੀ ਜੂਨ ਨੂੰ ਕਰਨਾ ਹੈ, ਜਦੋਂ ਚੀਂ ਚੀਂ ਦੀ ਆਵਾਜ਼ ਮਸ਼ੀਨ 'ਚੋਂ ਆਉਣੀ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਤੁਸੀਂ ਇਹਨਾਂ ਸਾਰੀਆਂ ਹੀ ਅਹਿਮ ਖਬਰਾਂ ਦੇ ਉੱਪਰ ਆਪਣੇ ਵਿਚਾਰ ਸਾਂਝੇ ਕੀਤੇ। ਸੋ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਾਂ ਦੇ ਜ਼ਰੀਏ ਆਪਣੇ ਵਿਚਾਰ ਸਾਂਝੇ ਕਰਦੇ ਨੇ। ਸੋ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਸਾਡੇ ਤੱਕ ਭੇਜ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।